ਬਲਵਿੰਦਰ ਸਿੰਘ ਬਰਾੜ ਦੇ ਨਾਵਲ ਟੋਏ ਟਿੱਬੇ ਦਾ ਅਗਲਾ ਕਾਂਡ ਛੇ। ਕੁਲਵੀਰ ਵਿਹੜੇ ਵਿੱਚ ਤਾਰ ਤੇ ਲੀੜੇ ਸੁੱਕਣੇ ਪਾ ਰਹੀ ਸੀ। ਲੋਹੇ ਦਾ ਗੇਟ ਖੜਕਿਆ। ਉਹਨੇ ਗੇਟ ਵੱਲ ਨਿਗਾਹ ਮਾਰੀ। ਗੇਟ ਵਿੱਚ ਰੱਖੀ ਬਾਰੀ ਖੋਲ੍ਹ ਕੇ ਪ੍ਰਤਾਪੋ ਸੋਟੀ ਖੜਕਾਉਂਦੀ ਆ ਰਹੀ ਸੀ। ਪ੍ਰਤਾਪੋ ਦੀ ਉਮਰ ਅੱਸੀ ਸਾਲ ਦੇ ਨੇੜੇ ਸੀ। ਮੂੰਹ ਤੇ ਕੋਈ ਉਹਨੂੰ ਅੰਬੋ, ਕੋਈ ਬੇਬੇ, ਕੋਈ ਅੰਮਾ ਤੇ ਕੋਈ ਤਾਈ ਆਖਦਾ, ਪਰ ਪਿੱਠ ਪਿੱਛੇ ਸਾਰੇ ਪ੍ਰਤਾਪੋ ਨਿਊਜ਼ ਚੈਨਲ ਜਾਂ ਪੀ ਐਨ ਸੀ ਕਹਿੰਦੇ। ਹੁਣ ਮੋਬਾਈਲ ਫੋਨ ਦੇ ਜ਼ਮਾਨੇ ਵਿੱਚ ਵੀ ਪ੍ਰਤਾਪੋ ਘਰੋਂ ਘਰੀ ਜਾ ਕੇ ਹੀ ਖੈਰ ਸੁੱਖ ਪੁੱਛਦੀ, ਖਬਰਾਂ ਦਿੰਦੀ, ਖਬਰਾਂ ਲੈਂਦੀ, ਇੱਧਰ ਦੀ ਗੱਲ ਉੱਧਰ ਤੇ ਉੱਧਰ ਦੀ ਗੱਲ ਇੱਧਰ ਕਰਦੀ। ਗੱਲ ਉਹਨੂੰ ਪਚਦੀ ਨਹੀਂ ਸੀ। ਉਹ ਛੇਤੀ ਤੋਂ ਛੇਤੀ ਗੱਲ ਨੂੰ ਅਗਲੇ ਕੰਨ ਤੱਕ ਅਪੜਾ ਦਿੰਦੀ। ਬਾਹਲਾ ਚਿਰ ਆਪਣੇ ਢਿੱਡ ਵਿੱਚ ਰੱਖ ਕੇ ਆਪਣਾ ਹਾਜ਼ਮਾ ਖਰਾਬ ਨਹੀਂ ਕਰਦੀ ਸੀ। ਇਹ ਉਹਦੀ ਤੰਦਰੁਸਤੀ ਦਾ ਰਾਜ਼ ਸੀ। ਪਿੰਡ ਦੇ ਗੱਭਰੂਆਂ ਨੇ ਉਹਦਾ ਨਾਂ ਪ੍ਰਤਾਪੋ ਨਿਊਜ਼ ਚੈਨਲ ਰੱਖਿਆ ਹੋਇਆ ਸੀ। ਜੇ ਕੋਈ ਸੱਥ ਵਿੱਚ ਜਾਂ ਕਿਸੇ ਗਲੀ ਦੇ ਮੋੜ ਤੇ ਬੈਠਾ ਬੰਦਾ ਆਖ ਦਿੰਦਾ, ਤਾਈ ਹੁਣ ਤੂੰ ਘਰੇ ਬੈਠਾ ਕਰ ਟਿਕ ਕੇ, ਐਵੇਂ ਕੋਈ ਸੱਟ ਖਾ ਲੇਂਗੀ, ਕੋਈ ਲੱਤ ਬਾਂਹ ਤੁੜਵਾ ਲੇਂਗੀ ਡਿੱਗ ਕੇ। ਉਹ ਅੱਗੋਂ ਜਵਾਬ ਦਿੰਦੀ, ਐ ਪੁੱਤ, ਜਿੰਨਾ ਚਿਰ ਹੱਥ ਪੈਰ ਚੱਲਦੇ ਆ, ਨੈਣ ਪ੍ਰਾਣ ਚੱਲਦੇ ਆ, ਇਹਨੂੰ ਚਲਾਈ ਰੱਖੋ। ਜਦੋਂ ਬੰਦਾ ਬੈਠ ਜਾਂਦਾ ਫਿਰ ਤਾਂ ਮੰਜੇ ਜੋਗਾ ਹੀ ਰਹਿ ਜਾਂਦਾ, ਕਾਂ ਡੋੜ ਬਣ ਜਾਂਦਾ। ਇੱਧਰ ਝਾਕ ਲਿਆ, ਉੱਧਰ ਝਾਕ ਲਿਆ। ਕੋਲ ਆਉਣ ਤੇ ਕੁਲਬੀਰ ਨੇ ਪ੍ਰਤਾਪੋ ਦੇ ਪੈਰੀਂ ਹੱਥ ਲਾਉਂਦਿਆਂ ਕਿਹਾ, ਬੇਬੇ ਪੈਰੀਂ ਪੈਨੀ ਆ। ਪ੍ਰਤਾਪੋ ਨੇ ਸਿਰ ਪਲੋਸਦਿਆਂ ਅਸੀਸ ਦਿੱਤੀ, ਕੁੜੇ ਜਿਉਂਦੀ ਰਹਿ, ਤੇਰਾ ਪੁੱਤ ਜਿਉਵੇ, ਤੇਰੀ ਵੇਲ ਵਧੇ, ਰੰਗ ਭਾਗ ਲੱਗੇ ਰਹਿਣ। ਫਿਰ ਇੱਧਰ ਉੱਧਰ ਦੇਖ ਕੇ ਪੁੱਛਿਆ, ਕੁੜੇ ਵਹੁਟੀ ਨਹੀਂ ਦਿਸਦੀ, ਇੱਥੇ ਹੀ ਆ? ਕੁਲਵੀਰ ਨੇ ਜਵਾਬ ਦਿੱਤਾ, ਹਾਂ ਬੇਬੇ ਇੱਥੇ ਹੀ ਆ, ਅੰਦਰ ਹੋਣੀ ਆ। ਹੋਰ ਤੂੰ ਤਕੜੀ ਰਹਿੰਦੀ ਆ ਬੇਬੇ? ਹਾਂ ਭਾਈ ਤਕੜੀ ਆ ਜਿਹੜੀ ਤੁਰੀ ਫਿਰਦੀ ਆ, ਪ੍ਰਤਾਪੋ ਨੇ ਜਵਾਬ ਦਿੱਤਾ। ਆ ਬਸ ਮੇਰੇ ਦੋ ਕੁ ਲੀੜੇ ਰਹਿ ਗਏ ਸੁੱਕਣੇ ਪਾਉਣ ਵਾਲੇ, ਫਿਰ ਆਪਾਂ ਅੰਦਰ ਬੈਠਦੀ ਹਾਂ, ਬਾਹਰ ਤਾਂ ਗਰਮੀ ਆ। ਕੁਲਵੀਰ ਬੋਲੀ, ਕੋਈ ਨਹੀਂ ਕੋਈ ਨਹੀਂ, ਤੂੰ ਕਰ ਕੰਮ ਆਪਦਾ, ਸੁੱਖ ਨਾਲ ਕੰਮ ਤਾਂ ਕਰਨਾ ਹੀ ਆ। ਇਹ ਕਹਿ ਕੇ ਪ੍ਰਤਾਪੋ ਤਾਰ ਤੇ ਸੁੱਕਣੇ ਪਾਏ ਲੀੜਿਆਂ ਵਿੱਚੋਂ ਇੱਕ ਨੂੰ ਉਂਗਲਾਂ ਨਾਲ ਟੋਂਦੀ ਹੋਈ ਕੱਪੜੇ ਦੀ ਨਿਰਖ ਕਰਨ ਲੱਗ ਪਈ। ਕੁਲਵੀਰ ਨੇ ਛੇਤੀ ਛੇਤੀ ਕੱਪੜੇ ਸੁੱਕਣੇ ਪਾਏ। ਫਿਰ ਉਹ ਪ੍ਰਤਾਪੋ ਨੂੰ ਬੋਲੀ, ਆ ਜਾ ਬੇਬੇ ਅੰਦਰ ਚੱਲੀਏ। ਉਹ ਪ੍ਰਤਾਪੋ ਨੂੰ ਬਰਾਂਡੇ ਵਿੱਚ ਲੈ ਗਈ। ਕੰਧ ਨਾਲ ਖੜਾ ਕੀਤਾ ਮੰਜਾ ਡਾਹ ਕੇ ਛੱਤ ਵਾਲਾ ਪੱਖਾ ਚਲਾ ਦਿੱਤਾ। ਪ੍ਰਤਾਪੋ ਮੰਜੇ ਤੇ ਬਹਿ ਗਈ ਤੇ ਕੁਲਵੀਰ ਨੇ ਇੱਕ ਹੋਰ ਮੰਜਾ ਬਰਾਬਰ ਲਿਆ ਕੇ ਡਾਹ ਲਿਆ। ਉਹਦੇ ਉੱਤੇ ਆਪ ਬੈਠ ਗਈ। ਐਨੇ ਨੂੰ ਜਸਮੀਤ ਵੀ ਆ ਗਈ। ਉਹਨੇ ਪ੍ਰਤਾਪੋ ਨੂੰ ਬੈਠੀ ਦੇਖ ਕੇ ਸਤਿ ਸ਼੍ਰੀ ਅਕਾਲ ਬੁਲਾਈ। ਉਹਦੇ ਪੈਰੀਂ ਹੱਥ ਲਾਏ। ਪ੍ਰਤਾਪੋ ਨੇ ਸੀਸ ਦਿੱਤੀ, ਜਿਉਂਦੀ ਵਸਦੀ ਰਹਿ, ਬੁੱਢ ਸੁਹਾਗਣ ਹੋਵੇ, ਤੇਰਾ ਸਾਈਂ ਜਿਵੇਂ।
ਜਸਪ੍ਰੀਤ ਪ੍ਰਤਾਪੋ ਨੂੰ ਜਾਣਦੀ ਸੀ। ਉਹ ਪਹਿਲਾਂ ਵੀ ਜਸਮੀਤ ਦੇ ਹੁੰਦਿਆਂ ਉਹਨਾਂ ਦੇ ਘਰ ਆ ਚੁੱਕੀ ਸੀ। ਕੁਲਵੀਰ ਬੋਲੀ, ਜਸਮੀਤ ਪਾਣੀ ਲਿਆ ਬੇਬੇ ਜੀ ਨੂੰ, ਨਾਲੇ ਚਾਹ ਬਣਾ ਲੈ। ਨਹੀਂ, ਮੈਨੂੰ ਤਾਂ ਬਸ ਪਾਣੀ ਪਿਆ ਦੇ, ਚਾਹ ਨੂੰ ਰਹਿਣ ਦੇ, ਪ੍ਰਤਾਪੋ ਨੇ ਆਖਿਆ। ਲੈ ਬੇਬੇ, ਤੇਰੇ ਬਹਾਨੇ ਅਸਾਂ ਵੀ ਪੀ ਲਾਂਗੀਆਂ, ਕੁਲਵੀਰ ਨੇ ਮੁਸਕਰਾ ਕੇ ਕਿਹਾ। ਜੇ ਤੂੰ ਪੀਣੀ ਹੈ ਫਿਰ ਤੁਹਾਡੀ ਮਰਜ਼ੀ ਹੈ ਭਾਈ, ਪ੍ਰਤਾਪੋ ਨੇ ਇੱਕ ਤਰੀਕੇ ਨਾਲ ਚਾਹ ਪੀਣ ਦੀ ਸਹਿਮਤੀ ਦਿੱਤੀ। ਜਸਮੀਤ ਟਰੇ ਵਿੱਚ ਪਾਣੀ ਦੇ ਦੋ ਗਲਾਸ ਲੈ ਆਈ। ਜਦੋਂ ਉਹਨੇ ਪਾਣੀ ਪੀ ਲਿਆ ਤਾਂ ਹੋਰ ਪਾਣੀ ਬਾਰੇ ਪੁੱਛਿਆ। ਉਹਦੇ ਬਸ ਕਹਿਣ ਤੇ ਖਾਲੀ ਗਲਾਸ ਲੈ ਗਈ ਤੇ ਰਸੋਈ ਵਿੱਚ ਚਾਹ ਬਣਾਉਣ ਲੱਗ ਪਈ। ਪ੍ਰਤਾਪੋ ਬੋਲੀ, ਕੁੜੇ ਮੈਂ ਉਹਨਾਂ ਦੇ ਗਈ ਸੀ ਆ ਨਿੱਕੇ ਹੋਰਾਂ ਦੇ ਘਰੇ। ਆ ਨਿੱਕੇ ਦੇ ਘਰੋਂ ਹੈ ਨਾ ਪੀਤੋ, ਉਹ ਬਿਮਾਰ ਆ, ਕੈਂਸਰ ਆ ਉਹਨੂੰ। ਮੈਂ ਕਿਹਾ ਪਤਾ ਲਿਆਵਾਂ। ਫਿਰ ਸੋਚਿਆ ਘਰ ਨੂੰ ਜਾਂਦੀ ਜਾਂਦੀ ਤੁਹਾਡੇ ਵੀ ਹੋ ਜਾਵਾਂ, ਸੁੱਖ ਸਾਂਦ ਪੁੱਛਦੀ ਜਾਵਾਂ। ਕੁਲਵੀਰ ਨੇ ਪੁੱਛਿਆ, ਹੁਣ ਕਿਵੇਂ ਆ ਪੀਤੋ? ਉਹਦੇ ਤਾਂ ਮੈਂ ਵੀ ਜਾਣਾ ਸੀ। ਕਹਿੰਦੇ ਪਹਿਲਾਂ ਨਾਲੋਂ ਤਾਂ ਠੀਕ ਹੈ, ਬੀਕਾਨੇਰੋਂ ਇਲਾਜ ਕਰਾਉਂਦੇ ਆ। ਸੁੱਕ ਕੇ ਟਾਂਡਾ ਬਣੀ ਪਈ ਆ, ਰੰਗ ਜਮਾਂ ਕਾਲਾ ਹੋ ਗਿਆ, ਸਿਰ ਦੇ ਸਾਰੇ ਵਾਲ ਆ ਝੜ ਗਏ ਆ, ਚੁੰਨੀ ਬੰਨੀ ਪਈ ਸੀ ਸਿਰ ਤੇ, ਡਰ ਆਉਂਦਾ ਦੇਖ ਕੇ, ਪ੍ਰਤਾਪੋ ਨੇ ਦੱਸਿਆ। ਉਹ ਵਾਲ ਤਾਂ ਬੇਬੇ ਖਸਮਾਂ ਨੂੰ ਖਾਣੇ ਆ ਜਾਂਦੇ ਨੇ ਦੁਬਾਰਾ, ਜਾਨ ਬਾਜੇ ਕਿਰਾਂ, ਕੁਲਵੀਰ ਨੇ ਕਾਮਨਾ ਕੀਤੀ। ਆਹ ਸੱਚੀ ਗੱਲ ਆ ਭਾਈ, ਨਾਲੇ ਵਾਲਾਂ ਨੂੰ ਕਿਹੜਾ ਪਰਾਂਦੇ ਪਾਉਣੇ ਐ ਇਸ ਉਮਰ 'ਚ, ਜਾਨ ਹੈ ਤਾਂ ਜਹਾਨ ਹੈ, ਪ੍ਰਤਾਪੋ ਨੇ ਕੁਲਵੀਰ ਦੀ ਗੱਲ ਦਾ ਸਮਰਥਨ ਕੀਤਾ। ਇਹ ਬਿਮਾਰੀ ਵੀ ਤਾਂ ਬਾਹਲੀ ਵਧੀਆ, ਆਪਣੇ ਪਿੰਡ 'ਚ ਹੀ ਕਿੰਨੇ ਜਣਿਆਂ ਨੂੰ ਆ, ਕੁਲਵੀਰ ਨੇ ਚਿੰਤਾ ਜਤਾਈ। ਹੋਰ ਉਹ ਦੇਖਣਾ, ਉਹ ਬਖਤੌਰਾ ਬੁੜਾ ਵੀ ਤਾਂ ਮਰ ਗਿਆ ਕੈਂਸਰ ਨਾਲ, ਪ੍ਰਤਾਪੋ ਨੇ ਯਾਦ ਕਰਵਾਇਆ। ਬੁੜੇ ਤਾਂ ਬੁੜੇ, ਇਹ ਤਾਂ ਗੱਭਰੂਆਂ ਨੂੰ ਵੀ ਹੋਈ ਜਾਂਦੀ ਆ, ਇਹਦਾ ਕੈਂਸਰ ਦਾ ਤਾਂ ਨਾਂ ਲਿਆ ਹੀ ਮਾੜਾ ਬੇਬੇ, ਕੁਲਵੀਰ ਨੇ ਆਖਿਆ। ਸੱਚੀ ਮਾੜਾ ਭਾਈ, ਵਾਹਿਗੁਰੂ ਤੰਦਰੁਸਤੀ ਬਣਾਈ ਰੱਖੇ, ਰੱਬ ਸਭ ਦਾ ਭਲਾ ਕਰੇ, ਪ੍ਰਤਾਪੋ ਨੇ ਹੱਥ ਜੋੜ ਕੇ ਅਰਦਾਸ ਕੀਤੀ। ਜਸਮੀਤ ਉਹਨਾਂ ਦੋਵਾਂ ਵਾਸਤੇ ਚਾਹ ਲੈ ਕੇ ਆ ਗਈ। ਇਹ ਦੇਖ ਕੇ ਪ੍ਰਤਾਪੋ ਨੇ ਜਸਮੀਤ ਨੂੰ ਪੁੱਛਿਆ, ਤੂੰ ਨਹੀਂ ਚਾਹ ਪੀਂਦੀ ਭਾਈ? ਕੋਈ ਨਹੀਂ ਬੇਬੇ ਜੀ, ਮੈਂ ਬਾਅਦ ਚ ਪੀ ਲੂੰਗੀ, ਤੁਸੀਂ ਪੀਓ, ਜਸਮੀਤ ਬੋਲੀ। ਕੁੜੇ ਤੂੰ ਵੀ ਲੈ ਆਪਦੀ ਚਾਹ ਇੱਥੇ ਹੀ ਸਾਡੇ ਕੋਲ ਹੀ, ਪ੍ਰਤਾਪੋ ਨੇ ਆਖਿਆ। ਜਸਮੀਤ ਨੇ ਕੁਲਵੀਰ ਦਾ ਇਰਾਦਾ ਜਾਣਨ ਵਾਸਤੇ ਉਹਦੇ ਵੱਲ ਵੇਖਿਆ ਤਾਂ ਕੁਲਵੀਰ ਵੀ ਬੋਲੀ, ਹਾਂ ਲਿਆ, ਤੂੰ ਵੀ ਚਾਹ ਇੱਥੇ ਹੀ ਲਿਆ। ਜਸਮੀਤ ਵੀ ਆਪਣਾ ਚਾਹ ਦਾ ਕੱਪ ਲਿਆਈ। ਪ੍ਰਤਾਪੋ ਉਹਦੇ ਵੱਲ ਦੇਖ ਕੇ ਕੁਲਵੀਰ ਨੂੰ ਬੋਲੀ, ਕੁਲਵੀਰ ਕੁਰੇ, ਤੇਰੀ ਨੂੰਹ ਜਿੰਨੀ ਸੋਹਣੀ ਆ ਨਾ, ਉਨੀ ਸਿਆਣੀ ਵੀ ਆ, ਕਿਤੇ ਮੇਰੀ ਨਜ਼ਰ ਨਾ ਲੱਗ ਜੇ ਭਾਈ। ਮੈਂ ਉਹਦੇ ਘਰੇ ਗਈ, ਕੀ ਨਾਂ ਲੈਂਦੇ ਆ, ਆਹ ਨਰੈਣ ਕੇ, ਉਹਦੀ ਪੋਤ ਨੂੰਹ ਦਾ ਤਾਂ ਇੱਕ ਤਾਂ ਊਂ ਨਿੱਕਾ ਜਿਹਾ ਕੱਦ, ਚੁੰਨੀਆਂ ਜਿਹੀਆਂ ਅੱਖਾਂ, ਦੂਰੋਂ ਹੀ ਬੁਲਾ ਕੇ ਸਤਿ ਸ੍ਰੀ ਅਕਾਲ ਅੰਦਰ ਵੜ ਗਈ, ਕੋਲੇ ਨਹੀਂ ਆਈ, ਕਿਸੇ ਕੰਮ ਦੀ ਨਹੀਂ ਉਹ ਤਾਂ। ਕੁਲਵੀਰ ਮੁਸਕੜੀਆਂ ਹੱਸਦਿਆਂ ਕਹਿਣ ਲੱਗੀ, ਕਿਤੇ ਤੂੰ ਮੇਰੇ ਮੂੰਹ ਤੇ ਆਖਦੀ ਹੋਵੇਂ ਤੇਰੀ ਨੂੰਹ ਚੰਗੀ ਐ, ਸੋਹਣੀ ਐ, ਸਿਆਣੀ ਐ, ਤੇ ਦੂਜਿਆਂ ਕੋਲ ਜਾ ਕੇ ਮੇਰੀ ਮੂੰਹ 'ਚ ਵੀ ਨਗੋਚਾਂ ਕੱਢਦੀ ਹੋਵੇਂ। ਉਹਨਾਂ ਸਭ ਦਾ ਹਾਸਾ ਛੁੱਟ ਗਿਆ। ਪ੍ਰਤਾਪੋ ਹੱਸਦਿਆਂ ਬੋਲੀ, ਨਾ ਕੁੜੇ, ਮੈਂ ਤਾਂ ਸੱਚੀ ਗੱਲ ਕਰਦੀ ਹੁੰਨੀ ਆ, ਮੈਂ ਨਹੀਂ ਕਿਸੇ ਦੀ ਆ ਵਾਧੂ ਘਾਟੂ ਗੱਲ ਕਰਦੀ ਹੁੰਦੀ, ਜੋ ਸੱਚ ਆ ਨਾ ਉਹ ਸੱਚ ਆ। ਉਹਨਾਂ ਦਾ ਤਾਂ ਮੁੰਡਾ ਵੀ ਐਵੇਂ ਹੀ ਆ, ਮੂੰਹ ਨਾ ਮੱਥਾ ਆ, ਤੇਰੇ ਪੁੱਤ ਦੇ ਤਾਂ ਪੈਰ ਵਰਗਾ ਨਹੀਂ ਉਹ। ਬਹੁਤ ਸੋਹਣੀ ਜੋੜੀ ਆ, ਜੁਗ ਜੁਗ ਜਿਉਣ। ਕੁਝ ਚਿਰ ਹੋਰ ਇੱਧਰ ਉੱਧਰ ਦੀਆਂ ਗੱਲਾਂ ਕਰਕੇ ਪ੍ਰਤਾਪੋ ਪੈਰੀਂ ਜੁੱਤੀ ਪਾਉਂਦੀ ਬੋਲੀ, ਨਾ ਕੁਲਵੀਰ ਕੁਰੇ, ਮੈਂ ਹੁਣ ਜਾਨੀ ਆ, ਉੱਤੋਂ ਦੁਪਹਿਰਾ ਚੜ੍ਹ ਗਿਆ। ਬਿਨ ਝੱਟ ਹੋਰ ਬੈਠ ਜਾਂਦੀ, ਮੈਂ ਤਾਂ ਕਹਿੰਦੀ ਹਾਂ ਦੁਪਹਿਰਾ ਇੱਥੇ ਹੀ ਕੱਟ ਲੈਂਦੀ, ਹੁਣ ਕਿੱਥੇ ਜਾਏਂਗੀ ਸਿਰ ਮਚਾਉਂਦੀ। ਕੁਲਵੀਰ ਨੇ ਉਹਨੂੰ ਰੁਕਣ ਲਈ ਸੁਲਾਹ ਮਾਰੀ। ਹਾਂ ਕੁੜੇ, ਆ ਘਰੇ ਲਾਣਾ ਪਾਣਾ ਉਡੀਕਦਾ ਹੋਣਾ, ਸ਼ਾਬਾਸ਼ ਤੇਰੇ ਭਾਈ, ਰੱਬ ਤੈਨੂੰ ਬਾਹਲਾ ਦੇਵੇ। ਉਹ ਸੋਟੀ ਚੁੱਕ ਕੇ ਖੜ੍ਹੀ ਹੋ ਗਈ। ਲੈ ਬਾਹਰ ਤਾਈਂ ਮੈਂ ਵੀ ਤੇਰੇ ਨਾਲ ਹੀ ਚੱਲਦੀ ਆਂ ਬੇਬੇ, ਬਾਰੀ ਬੰਦ ਕਰ ਆਉਂਗੀ। ਕੁਲਵੀਰ ਵੀ ਉਹਦੇ ਨਾਲ ਤੁਰ ਪਈ। ਵਿਹੜਾ ਟੱਪ ਕੇ ਗੇਟ ਦੇ ਨੇੜੇ ਆ ਕੇ ਤੁਰੀ ਜਾਂਦੀ ਪ੍ਰਤਾਪੋ ਨੇ ਕੁਲਵੀਰ ਨੂੰ ਦਬਵੀਂ ਆਵਾਜ਼ ਵਿੱਚ ਆਖਿਆ, ਚੰਗਾ ਹੋਇਆ ਤੂੰ ਮੇਰੇ ਨਾਲ ਹੀ ਆ ਗਈ, ਮੈਂ ਤੇਰੇ ਨਾਲ ਇੱਕ ਗੱਲ ਕਰਨੀ ਸੀ, ਤੇਰੀ ਨੂੰਹ ਮੂਹਰੇ ਕਰਨ ਵਾਲੀ ਗੱਲ ਨਹੀਂ ਸੀ। ਦੱਸ ਬੇਬੇ, ਕੀ ਗੱਲ ਕਰਨੀ ਸੀ? ਕੁਲਵੀਰ ਨੇ ਉਤਾਵਲੀ ਹੋ ਕੇ ਪੁੱਛਿਆ। ਉਹ ਤੁਰਦੀਆਂ ਤੁਰਦੀਆਂ ਗੇਟ ਕੋਲੇ ਰੁਕ ਗਈਆਂ। ਪ੍ਰਤਾਪੋ ਆਵਾਜ਼ ਨੂੰ ਹੋਰ ਦਬਾ ਕੇ ਇਸ ਤਰ੍ਹਾਂ ਘੁਸਰ ਮੁਸਰ ਕਰਦੀ ਬੋਲੀ ਜਿਵੇਂ ਬਹੁਤ ਵੱਡੇ ਭੇਤ ਵਾਲੀ ਗੱਲ ਦੱਸ ਰਹੀ ਹੋਵੇ। ਕੁਲਵੀਰ ਕੁਰੇ, ਮੇਰਾ ਨਾਂ ਤਾਂ ਨਾ ਲਈਂ ਕਿਸੇ ਕੋਲੇ, ਮੈਂ ਨਾ ਕੱਲ੍ਹ ਬਖਤੌਰਾ ਮਰਿਆ ਕਰਕੇ ਉਹਨਾਂ ਦੇ ਘਰ ਬੈਠਣ ਗਈ ਸੀ, ਉੱਥੋਂ ਸੁਣ ਕੇ ਆਈ ਹਾਂ। ਤੇਰੀ ਆ ਜਠਾਣੀ ਕਿਰਪਾਲ ਵਾਲੀ ਬੈਠੀ ਸੀ ਉੱਥੇ, ਉਹਨੇ ਉੱਥੇ ਤੇਰੀ ਨੂੰਹ ਦੀ ਗੱਲ ਕੀਤੀ ਆ ਕਿ ਅਸੀਂ ਉਹਨਾਂ ਦਾ ਪਿੱਛਾ ਫਰੋਲਿਆ ਹੈ, ਦੇਵੀਪੁਰੇ ਤੋਂ ਪਤਾ ਲੱਗਿਆ ਉੱਥੇ ਇਹਨਾਂ ਦੀ ਗਾਂਹ ਦੀ ਗਾਂਹ ਕੋਈ ਸਕੀਰੀ ਆ, ਐਵੇਂ ਕੋਈ ਲੱਤ ਬਾਂਹ ਅੜਦੀ ਆ। ਦੇਵੀਪੁਰਾ ਹੀ ਆ ਨਾ ਆ ਤੇਰੇ ਕੁੜਮ ਦਾ ਪਿਛਲਾ ਪਿੰਡ? ਹਾਂ, ਹੈ ਤਾਂ ਦੇਵੀਪੁਰਾ ਹੀ। ਕੁਲਵੀਰ ਹੈਰਾਨ ਹੋਈ ਕਿ ਪ੍ਰਤਾਪੋ ਪਿੰਡ ਦਾ ਨਾਂ ਤਾਂ ਠੀਕ ਲੈ ਰਹੀ ਹੈ, ਉਹਨੇ ਤਾਂ ਕਿਸੇ ਬੰਦੇ ਕੋਲ ਜਸਮੀਤ ਦੇ ਪਰਿਵਾਰ ਦੇ ਪਿਛਲੇ ਪਿੰਡ ਦਾ ਜ਼ਿਕਰ ਨਹੀਂ ਕੀਤਾ। ਅੱਜ ਤੱਕ ਸਿਰਫ ਇਹੋ ਦੱਸਿਆ ਕਿ ਉਹ ਸ਼ਹਿਰ ਦੇ ਰਹਿਣ ਵਾਲੇ ਆ। ਕੁਲਵੀਰ ਦਾ ਚਿੱਤ ਕਾਹਲਾ ਪੈਣ ਲੱਗਾ ਕਿ ਜ਼ਰੂਰ ਕੋਈ ਮਾੜੀ ਗੱਲ ਹੋਵੇਗੀ। ਉਹਨੇ ਪ੍ਰਤਾਪੋ ਨੂੰ ਪੁੱਛਿਆ, ਕੀ ਪਤਾ ਲੱਗਿਆ ਫਿਰ ਦੇਵੀਪੁਰੇ ਤੋਂ? ਕੁੜੇ ਕੀ ਦੱਸਾਂ, ਛੋਟਾ ਮੂੰਹ ਤੇ ਵੱਡੀ ਗੱਲ, ਇਹ ਤਾਂ ਪੂਰੇ ਪਿੰਡ 'ਚ ਗੱਲ ਫਿਰ ਗਈ ਹੋਣੀ ਆ। ਕੋਈ ਵੀਹ ਤੀਵੀਆਂ ਸੀਗੀਆਂ ਪਿੰਡ ਦੀਆਂ ਉੱਥੇ ਜਦੋਂ ਉਹਨੇ ਗੱਲ ਕੀਤੀ। ਤੇਰਾ ਨਾਂ ਲੈ ਕੇ ਕਹਿੰਦੀ ਕਿ ਕੁਲਵੀਰ ਐਵੇਂ ਬਣੀ ਫਿਰਦੀ ਆ, ਉਹਦੀ ਨੂੰਹ ਕੋਈ ਜੱਟਾਂ ਦੀ ਕੁੜੀ ਥੋੜ੍ਹੀ ਆ, ਉਹ ਤਾਂ ਮਜ਼੍ਹਬੀਆਂ ਦੀ ਕੁੜੀ ਵਿਆਹ ਕੇ ਲਿਆਏ ਆ। ਹੈਂ, ਮਜ਼੍ਹਬੀਆਂ ਦੀ? ਕੁੜੇ ਆ ਕੀ ਐਡੀ ਵੱਡੀ ਗੱਲ ਬਣਾਤੀ ਇਹਨੇ, ਵਹਿ ਜੇ ਬੇੜਾ ਇਹਦਾ, ਕੀੜੇ ਪੈਣ ਇਹਦੀ ਜ਼ਬਾਨ 'ਚ। ਕੁਲਵੀਰ ਦੰਦ ਪੀਂਹਦੀ ਦਬਵੀਂ ਆਵਾਜ਼ ਵਿੱਚ ਹਰਖ ਨਾਲ ਬੋਲੀ, ਕਹਿੰਦੀ ਆ ਨਿੰਦਰ ਦਾ ਸਹੁਰਾ ਤਾਂ ਜੱਟ ਆ, ਪਰ ਉਹਨੇ ਮਜ਼੍ਹਬਣ ਘਰੇ ਵਸਾਈ ਆ। ਵੱਡੀ ਕੁੜੀ ਜਿਹੜੀ ਨਿੰਦਰ ਨਾਲ ਵਿਆਹੀ ਆ, ਉਹਨੂੰ ਉਹ ਪਿੱਛੋਂ ਨਾਲ ਲੈ ਕੇ ਆਈ ਸੀ। ਪਹਿਲਾਂ ਕਿਸੇ ਮਜ਼੍ਹਬੀ ਨਾਲ ਵਿਆਹੀ ਸੀ, ਉਹ ਮਰ ਗਿਆ ਸੀ। ਤੇ ਛੋਟੀ ਕੁੜੀ ਤੇ ਮੁੰਡਾ ਨਿੰਦਰ ਦੇ ਸਹੁਰੇ ਦੀ ਔਲਾਦ ਆ। ਕਹਿੰਦੀ ਤਾਂਹੀਓ ਤਾਂ ਉਹ ਸ਼ਹਿਰ 'ਚ ਰਹਿੰਦੇ ਆ, ਪਿੰਡ 'ਚ ਤਾਂ ਕੋਈ ਉਹਨਾਂ ਨੂੰ ਮੂੰਹ ਨਹੀਂ ਲਾਉਂਦਾ। ਲੈ ਕੁੜੇ, ਲੋਹੜਾ ਆ ਗਿਆ, ਐਡੀ ਵੱਡੀ ਗੱਲ ਮੂੰਹੋਂ ਫਰਲ ਫਰਲ ਕੱਢਤੀ। ਵਾਹਿਗੁਰੂ ਵਾਹਿਗੁਰੂ। ਮੈਂ ਤਾਂ ਜਦੋਂ ਦੀ ਕੱਲ੍ਹ ਦੀ ਗੱਲ ਸੁਣੀ ਆ ਭਾਈ, ਮੈਨੂੰ ਤਾਂ ਕੁਝ ਨਹੀਂ ਚੰਗਾ ਲੱਗਿਆ। ਮੈਂ ਸੋਚਿਆ ਪਹਿਲਾਂ ਕੁਲਵੀਰ ਨੂੰ ਦੱਸ ਕੇ ਆਵਾਂ। ਪ੍ਰਤਾਪੋ ਨੇ ਲੰਮਾ ਸਾਹ ਭਰਿਆ। ਰੱਬ ਕਰੇ ਇਹਦਾ ਕੱਖ ਨਾ ਰਵੇ, ਸਾਡੇ ਘਰ ਦੀਆਂ ਐਡੀਆਂ ਐਡੀਆਂ ਗੱਲਾਂ ਬਣਾਉਂਦੀ ਫਿਰਦੀ ਹੈ। ਕੁਲਵੀਰ ਦੇ ਮੂੰਹੋਂ ਨਿਕਲਿਆ, ਚੁੱਪ ਚੁੱਪ ਚੁੱਪ, ਕਿਤੇ ਤੇਰੀ ਨੂੰਹ ਨੂੰ ਨਾ ਪਤਾ ਲੱਗ ਜੇ। ਮੈਂ ਜਾਨੀ ਹਾਂ, ਤੁਸੀਂ ਸਿਆਣੇ ਬਣ ਕੇ ਪਹਿਲਾਂ ਇਸ ਗੱਲ ਦੀ ਪੜਤਾਲ ਕਰੋ। ਇਹ ਕਹਿ ਕੇ ਪ੍ਰਤਾਪੋ ਗੇਟ ਤੋਂ ਬਾਹਰ ਹੋ ਗਈ। ਪ੍ਰਤਾਪੋ ਲੜਾਕੂ ਜਹਾਜ਼ ਵਾਂਗ ਬੰਬ ਸੁੱਟ ਕੇ ਉੱਡ ਗਈ। ਕੁਲਵੀਰ ਦੇ ਕੰਨਾਂ ਵਿੱਚ ਇਸ ਧਮਾਕੇ ਦੀ ਆਵਾਜ਼ ਗੂੰਜ ਰਹੀ ਸੀ ਤੇ ਅੱਖਾਂ ਮੂਹਰੇ ਘਰ ਦੀ ਤਬਾਹੀ ਦਾ ਮੰਜ਼ਰ ਤੈਰਨ ਲੱਗਿਆ। ਉਹਨੇ ਬਾਰੀ ਬੰਦ ਕੀਤੀ। ਉਹਦੇ ਮਨ ਵਿੱਚ ਗੁੱਸੇ ਦਾ ਲਾਵਾ ਫੁੱਟ ਪਿਆ। ਉਹ ਬੁੜਬੁੜ ਕਰਦੀ ਗੁਰਪਾਲ ਦੇ ਘਰ ਵਾਲੀ ਛਿੰਦੋ ਨੂੰ ਗਾਲ ਤੇ ਗਾਲ, ਬਦਅਸੀਸ ਤੇ ਬਦਅਸੀਸ ਦੇਣ ਲੱਗੀ। ਤੁਹਾਡਾ ਵੀ ਨਾਸ ਹੋ ਜੇ, ਤੂੰ ਕੁੱਤੀ ਬਣੇ ਅਗਲੇ ਜਨਮ 'ਚ, ਕਿਵੇਂ ਕੁੱਤੀ ਵਾਂਗੂ ਭੌਂਕਦੀ ਐ ਹਰਾਮਣ। ਕੁਲਵੀਰ ਬਰਾਂਡੇ ਵਿੱਚ ਆ ਕੇ ਮੰਜੇ ਤੇ ਢਹਿ ਪਈ। ਉਹਨੇ ਚੁੰਨੀ ਵਿੱਚ ਮੂੰਹ ਲਪੇਟ ਲਿਆ। ਗੁੱਸੇ ਤੇ ਦੁੱਖ ਨੇ ਉਹਨੂੰ ਹਿਲਾ ਕੇ ਰੱਖ ਦਿੱਤਾ। ਉਹ ਚੁੰਨੀ ਦੇ ਓਹਲੇ ਵਿੱਚ ਜਸਮੀਤ ਤੋਂ ਚੋਰੀ ਚੋਰੀ ਰੋਈ। ਜਸਮੀਤ ਅੰਦਰ ਆਪਣੀ ਅਲਮਾਰੀ ਖੋਲ੍ਹ ਕੇ ਕੱਪੜੇ ਲੱਤੇ ਠੀਕ ਕਰ ਰਹੀ ਸੀ। ਕੁਲਵੀਰ ਸੋਚਣ ਲੱਗੀ, ਸਭ ਤੋਂ ਪਹਿਲਾਂ ਨਿੰਦਰ ਨੂੰ ਇਹ ਗੱਲ ਦੱਸਣੀ ਚਾਹੀਦੀ ਹੈ। ਉਹਦੇ ਨਾਲ ਸਲਾਹ ਕੀਤੀ ਜਾਵੇ ਕਿ ਹੁਣ ਅੱਗੇ ਕੀ ਕਰਨਾ ਚਾਹੀਦਾ ਹੈ। ਨਿੰਦਰ ਕਿਸੇ ਦੇ ਖੇਤ ਕਰਾਹਾ ਲਾਉਣ ਗਿਆ ਸੀ। ਉਹ ਰਾਤ ਨੂੰ ਹਨੇਰੇ ਹੋਏ ਮੁੜਦਾ ਸੀ। ਹੁਣ ਨਿੰਦਰ ਦੇ ਲਈ ਚਾਰ ਪੈਸੇ ਕਮਾਉਣ ਦੇ ਦਿਨ ਸਨ। ਇਹ ਡੇਢ ਦੋ ਮਹੀਨੇ ਜਦੋਂ ਤੱਕ ਝੋਨਾ ਨਹੀਂ ਲੱਗਦਾ, ਖਾਲੀ ਵਾਹਨਾਂ ਨੂੰ ਕੰਪਿਊਟਰ ਕਰਾਹੇ ਨਾਲ ਇਕਸਾਰ ਪੱਧਰਾ ਕਰਕੇ ਝੋਨੇ ਵਾਸਤੇ ਤਿਆਰ ਕਰਨ ਦੇ ਦਿਨ ਸਨ। ਇਹ ਕਰਾਹਾ ਆਪਣੇ ਆਪ ਲੇਜ਼ਰ ਬੀਮ ਦੀ ਮਦਦ ਨਾਲ ਉੱਚੇ ਥਾਂ ਤੋਂ ਮਿੱਟੀ ਘੜੀਸ ਕੇ ਨੀਵੀਂ ਥਾਂ ਤੇ ਛੱਡਦਾ ਰਹਿੰਦਾ ਹੈ। ਇਸ ਨਾਲ ਪੂਰੇ ਖੇਤ ਦਾ ਲੈਵਲ ਇੱਕ ਸੂਤ ਭਰ ਵੀ ਉੱਚਾ ਨੀਵਾਂ ਨਹੀਂ ਰਹਿੰਦਾ। ਖੇਤ ਨੂੰ ਪਾਣੀ ਦੇਣ ਵਿੱਚ ਬਹੁਤ ਸੌਖ ਰਹਿੰਦੀ ਹੈ। ਇਹਨਾਂ ਦਿਨਾਂ ਵਿੱਚ ਨਿੰਦਰ ਦਾ ਕਰਾਹਾ ਦਿਨ ਰਾਤ ਕਿਰਾਏ ਤੇ ਚੱਲਦਾ ਸੀ। ਨਿੰਦਰ ਤੇ ਉਹਦਾ ਸੀਰੀ ਦੀਪਾ ਵਾਰੋ ਵਾਰੀ ਕਈ ਕਈ ਘੰਟੇ ਟਰੈਕਟਰ ਤੇ ਬੈਠੇ ਕਰਾਹਾ ਲਾਉਂਦੇ ਰਹਿੰਦੇ। ਕੁਲਵੀਰ ਸੋਚਣ ਲੱਗੀ, ਨਿੰਦਰ ਨਾਲ ਕਦੋਂ ਤੇ ਕਿਵੇਂ ਗੱਲ ਕੀਤੀ ਜਾਵੇ, ਉਹ ਵੀ ਜਸਮੀਤ ਤੋਂ ਚੋਰੀ ਚੋਰੀ। ਜਸਮੀਤ ਬਾਹਰ ਆਈ। ਕੁਲਵੀਰ ਨੂੰ ਚੁੰਨੀ ਨਾਲ ਮੂੰਹ ਸਿਰ ਲਪੇਟ ਕੇ ਨਿਢਾਲ ਜਿਹੀ ਪਈ ਵੇਖਿਆ। ਉਹਨੇ ਕੁਲਵੀਰ ਨੂੰ ਪੁੱਛਿਆ, ਮੰਮੀ ਇਉਂ ਕਿਉਂ ਪੈ ਗਏ, ਚਿੱਤ ਠੀਕ ਹੈ? ਮੇਰਾ ਸਿਰ ਦੁਖੀ ਜਾਂਦਾ ਹੈ, ਕੁਲਵੀਰ ਨੇ ਮੂੰਹ ਤੋਂ ਚੁੰਨੀ ਹਟਾ ਕੇ ਆਖਿਆ। ਕੁਲਵੀਰ ਦਾ ਉਤਰਿਆ ਹੋਇਆ ਚਿਹਰਾ ਦੇਖ ਕੇ ਜਸਮੀਤ ਨੇ ਫਿਰ ਪੁੱਛਿਆ, ਮੰਮੀ ਕਿਤੇ ਤੁਹਾਨੂੰ ਬੁਖਾਰ ਤਾਂ ਨਹੀਂ? ਨਹੀਂ, ਕੁਲਵੀਰ ਬੋਲੀ। ਜਸਮੀਤ ਕੁਲਵੀਰ ਦੀ ਬਾਂਹ ਤੇ ਹੱਥ ਰੱਖ ਕੇ ਦੇਖਣ ਲੱਗੀ, ਕਿਤੇ ਪਿੰਡਾ ਗਰਮ ਤਾਂ ਨਹੀਂ? ਫਿਰ ਬੋਲੀ, ਨਹੀਂ ਬੁਖਾਰ ਤਾਂ ਨਹੀਂ ਲੱਗਦਾ, ਮੈਂ ਚਾਹ ਬਣਾ ਦਿੰਨੀ ਆ, ਨਾਲੇ ਸਿਰ ਦਰਦ ਦੀ ਕੋਈ ਗੋਲੀ ਲਿਆਉਣੀ ਆ, ਦੇਖ ਕੇ ਸ਼ਾਇਦ ਕੋਈ ਪਈ ਹੋਵੇ।
ਚਾਹ ਤਾਂ ਹੁਣੇ ਪੀਤੀ ਆ, ਰਹਿਣ ਦੇ ਚਾਹ ਨੂੰ, ਕੁਲਵੀਰ ਬੇਦਿਲੀ ਜਿਹੀ ਨਾਲ ਬੋਲੀ। ਕੁਲਵੀਰ ਉੱਠ ਕੇ ਬੈਠ ਗਈ। ਉਹ ਬੁਝੀਆਂ ਨਜ਼ਰਾਂ ਨਾਲ ਅੰਦਰ ਵੱਲ ਜਾਂਦੀ ਹੋਈ ਜਸਮੀਤ ਵੱਲ ਦੇਖਣ ਲੱਗੀ। ਉਹਦੇ ਕੰਨਾਂ ਵਿੱਚ ਅਜੇ ਵੀ ਪ੍ਰਤਾਪੋ ਦੇ ਬੋਲ ਗੂੰਜ ਰਹੇ ਸਨ। ਬਾਕੀ ਅਗਲੇ ਕਾਂਡ ਵਿੱਚ। ਧੰਨਵਾਦ।